ਤੇ ਨਹੀਂ ਤੇ ਲੀਡਰਾਂ ਦੇ ਚਮਚੇ ਕਹਿਣਗੇ, ਗਿਆਨੀ ਜੀ ਦੋ ਮਿੰਟ ਖਲੋ ਜਾਓ, ਫਲਾਨਾ ਸਾਹਿਬ ਆਇਆ, ਜੈਕਾਰਾ ਛੱਡੋ। ਆਹ ਸਾਹਿਬ ਨਹੀਂ, ਇਹਨਾਂ ਝੂਠੇ ਸਾਹਿਬਾਂ ਦੇ ਜੈਕਾਰੇ ਨਾ ਛੱਡਿਆ ਕਰੋ। ਅਸੀਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸਿੱਖ ਹਾਂ। ਸਾਹਿਬ ਮੇਰਾ ਏਕੋ ਹੈ, ਏਕੋ ਹੈ, ਪਰ ਏਕੋ ਹੈ। ਜੈਕਾਰਾ ਕਾਹਦਾ ਛੱਡੀਏ ਵੀ ਚਮਕੌਰ ਦਾ ਕਿਲ੍ਹਾ ਜਿੱਤ ਕੇ ਆਇਆ। ਇਹਨਾਂ ਲੋਕਾਂ ਤੋਂ ਸੁਚੇਤ ਰਹੋ। ਆਪਾਂ ਸਿੱਖ ਹਾਂ, ਸਾਡੇ ਗੁਰੂ ਦੀ ਹਦਾਇਤ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਭਗਵਾਨ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਜਿਹੜਾ ਖੁਦ ਮੰਗਤਾ ਸਾਨੂੰ ਕੀ ਦੇ ਕੇ ਜਾਏਗਾ? ਆ ਤੁਸਾਂ ਕਿਤੇ ਟਰਾਈ ਕਰਨੀ ਨਾ, ਪਿੱਛੇ ਜੇ ਪ੍ਰਬੰਧਕ ਗਿਆਨੀ ਜੀ ਨੂੰ ਬੁਲਾ ਲਓ, ਬਾਬੇ ਨੂੰ ਬੁਲਾ ਲਓ, ਤੇ ਜੇ ਤਾਂ ਲਿਫਾਫਾ ਹੋਇਆ ਨਾ ਮੋਟਾ ਤੇ ਆਨੰਦ ਆ ਗਿਆ, ਬੜੇ ਪ੍ਰਬੰਧਕ ਵਧੀਆ ਸਨ। ਤੇ ਜੇ ਲਿਫਾਫਾ ਹੋਇਆ ਬਰੀਕ ਤੇ ਵੇਖਿਆ ਜੇ ਗਿਆਨੀ ਤੇ ਬਾਬੇ ਨੂੰ ਤਾਪ ਕਿਵੇਂ ਚੜ੍ਹਦਾ। ਉਹਨਾਂ ਲੋਕਾਂ ਤੋਂ ਸੁਚੇਤ ਰਹੋ। ਮੈਂ ਇਹ ਲਫ਼ਜ਼ ਤਾਂ ਕਿਹਾ, ਆਪਾਂ ਪਰਸੋਂ ਭਾਈ ਮਰਦਾਨੇ ਦਾ ਚਲਾਣਾ ਕਰਨ ਦਾ ਦਿਨ ਮਨਾਇਆ। ਭਾਈ ਮਰਦਾਨੇ ਨੇ ਬਵੰਜਾ ਸਾਲ ਕੀਰਤਨ ਕੀਤਾ, ਗੁਰੂ ਕੋਲੋਂ ਆਸਾ ਦੇ ਵਰ ਦਾ ਠੇਕਾ ਨਹੀਂ ਕੀਤਾ। ਅੱਜ ਤੁਸੀਂ ਸਾਨੂੰ ਬੁਲਾਉਂਦੇ ਹੋ ਤੇ ਸਭ ਤੋਂ ਪਹਿਲਾਂ ਪੁੱਛਦੇ ਵੀ ਗਿਆਨੀ ਤੁਹਾਡੀ ਭੇਟਾ ਕੀ ਹੈ? ਤੇ ਤੁਹਾਡੇ ਤੁਹਾਡੇ 'ਚ ਕਮਜ਼ੋਰੀ ਹੈ, ਜਿੰਨੀ ਵੱਧ ਭੇਟਾ ਮੰਗੇ ਕਹਿਣਗੇ ਭਰੇ ਦੀਵਾਨ 'ਚ ਟਾਈਮ ਦੇ ਕੇ ਵੱਡਾ ਠੇਕੇਦਾਰ ਜੂ ਆਇਆ। ਜਿੰਨੇ ਵੱਧ ਪੈਸੇ ਮੰਗਦਾ ਨਾ, ਕਹਿਣਗੇ ਭਰੇ ਦੀਵਾਨ 'ਚ ਉਹਨੂੰ ਟਾਈਮ ਦਿਆਂਗੇ। ਰੱਬ ਦਾ ਵਾਸਤਾ ਜੇ।